So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਹਾਂ ਜੀ। ਤੇ ਅੱਜ ਮੇਰੇ ਦਿਨ ਦੀ ਸ਼ੁਰੂਆਤ ਹੋ ਰਹੀ ਆ, ਤੁਹਾਨੂੰ ਪਤਾ ਹੀ ਹੈ ਕਿ ਦੁਪਹਿਰ ਤੋਂ, ਕਿਉਂਕਿ ਬੱਚੇ ਸਵੇਰੇ ਸਵੇਰੇ ਸਕੂਲ ਜਾਂਦੇ ਆ ਤਾਂ ਕੰਮ ਬਹੁਤ ਜ਼ਿਆਦਾ ਪੈਂਦਾ ਹੈ। ਤੇ ਇੱਕ ਤਾਂ ਉੱਠਦੇ ਨਹੀਂ ਜਲਦੀ ਜਲਦੀ, ਬਹੁਤ ਔਖਾ ਬੱਚਿਆਂ ਨੂੰ ਉਠਾਉਣਾ ਵੀ। ਤੇ ਬੱਚੇ ਚਲੇ ਗਏ ਸਕੂਲ, ਮੈਂ ਹਜੇ ਕੰਮ ਕਰ ਕਰਕੇ ਹੁਣੇ ਫ੍ਰੀ ਹੋਈ ਹਾਂ ਤੇ ਹਜੇ ਮੈਂ ਨਹਾਉਣਾ ਧੋਣਾ। ਆ ਦੇਖੋ, ਮੈਂ ਕੱਲ੍ਹ ਇੱਕ ਸੂਟ ਵੇਅਰ ਕੀਤਾ ਸੀ, ਆ ਤੁਸੀਂ ਦੇਖਿਆ ਹੋਣਾ। ਆ ਦੇਖੋ, ਬਹੁਤ ਸੋਹਣਾ ਲੱਗ ਰਿਹਾ ਸੀ ਤੇ ਹੈ ਸਟੱਫ ਵੀ ਬੜਾ ਘੈਂਟ ਹੈ। ਤੇ ਸਾਰੇ ਜਣੇ ਤੁਸੀਂ ਵੀ ਕਰ ਲਓ ਪਰਚੇਜ਼, ਠੀਕ ਹੈ ਗਾਇਸ। ਤੇ ਚਲੋ ਆਪਾਂ ਨਹਾ ਧੋ ਕੇ ਫਿਰ ਮਿਲਦੇ ਆ ਤੁਹਾਨੂੰ। Bye bye guys. ਅਜੇ ਤਾਂ ਮੇਰਾ ਕੰਮ ਹੀ ਨਹੀਂ ਮੁੱਕਿਆ ਤੇ ਆਹ ਦੇਖ ਲਓ, ਇੱਧਰ ਛੁਟਕੂ ਸਾਡਾ ਆ ਵੀ ਗਿਆ। ਤੈਨੂੰ ਛੁੱਟੀ ਕਾਹਤੋਂ ਹੋ ਗਈ ਟਾਈਮ ਨਾਲ?
ਟਾਈਮ ਨਾਲ ਛੁੱਟੀ ਹੋ ਗਈ ਮੈਨੂੰ।
ਮੇਰਾ ਸੋਹਣਾ ਬੱਚਾ, ਉਹ ਦੂਜਾ ਵੀ ਆ ਗਿਆ। ਗਾਇਜ਼, ਮੈਂ ਇਹਦਾ ਸਿਰ ਦੇਖਿਆ, ਇੰਨਾ ਤਪਿਆ ਪਿਆ ਨਾ ਮੇਰਾ ਪੁੱਤ, ਬਹੁਤ ਜ਼ਿਆਦਾ ਆ। ਦੂਜਾ ਵੀ ਆ ਗਿਆ ਗਾਇਜ਼, ਇੱਕ ਹੋਰ ਦਿਖਾਉਂਦੀ ਆ, ਇੱਕ ਬੱਚਾ ਹੋਰ ਆ ਗਿਆ ਮੇਰਾ। ਆ ਕੀ ਆ? ਤੂੰ ਕਿੰਨੀ ਕੁ ਗਰਮ ਆ?
ਥੱਕ ਗਿਆ।
ਹਾਏ, ਕਿੰਨਾ ਗਰਮ ਹੈ।
ਕੀ ਗਰਮ ਹੈ।
ਹਾਏ ਨੰਨੇ, ਰੀਤਾ ਤਾਂ ਜਮਾ ਹੀ ਤੱਤਾ, ਇਹਦਾ ਸਿਰ ਤਾਂ ਬਾਹਲਾ ਤੱਤਾ ਸੀ। ਤੇਰੇ ਤਾਂ ਪੱਗ ਬੰਨੀ ਹੈ ਨਾ।
ਇਹਦੇ ਵੀ ਬੰਦ ਕਰੋ।
ਇਹਦੇ ਵੀ ਬੰਦ ਕਰ। ਸਹੀ ਗੱਲ ਆ ਪੁੱਤ, ਸਿਰ ਤੇ ਕੁਛ ਲੈ ਕੇ ਆਇਆ ਕਰ। ਅੱਛਾ,
ਕੱਲ ਮੈਂ ਆ ਲੈ ਕੇ ਜਾਊਂਗਾ, ਦੇਖੋ ਸਕੂਲੇ।
ਕੀ ਲੈ ਕੇ ਜਾਏਂਗਾ?
ਮੁੰਡਾ
ਆ ਲੈ ਪਰਨਾ ਕਰ ਦਿੰਦਾ ਪਰਨਾ।
ਆ ਦੇਖ ਲੈ ਚੋਰ ਕਰਨਾ, ਦੇਖ ਲੈ ਤੇਰਾ ਪਰਨਾ ਰਹਿ ਗਿਆ ਇੱਥੇ, ਆ ਦੇਖ ਲੈ।
ਕੱਲ ਐਂ ਕਰਕੇ ਆਉਂਗਾ ਫਿਰ ਸਕੂਲ।
ਆਹੋ, ਐ ਕਰਕੇ ਆਏਗਾ, ਮੂਹਰੇ ਡਿੱਗ ਪਏਗਾ।
ਇਹਦੇ ਚੋਂ ਕਰਨ ਦੀ ਸਮੈਲ ਆਉਂਦੀ ਆ।
ਕਰਨ ਦੀ ਸਮੈਲ ਹੁੰਦੀ ਆ। ਹਾਏ
ਦੇਖਿਓ ਸ਼ੰਕੇ।
ਆ ਕਿੰਨੀ ਸੋਹਣੀ ਆਉਂਦੀ ਆ, ਬਹੁਤ ਸੋਹਣੀ ਸਮੈਲ ਆਉਂਦੀ ਹੈ ਗਾਇਸ। ਇਹ ਮੇਰੀ ਸੋਹਣੀ ਜੀ ਆ ਵੀ ਮੇਰੀ ਸੋਹਣੀ ਦਾ, ਵੀ ਮੇਰੀ ਸੋਹਣੀ ਆ।
ਅੱਜ ਮੇਰੇ ਨੰਬਰ ਪਤਾ ਕਿੰਨੇ ਆਏ? ਅਜਾ ਨੰਬਰ ਦਿਖਾਉਂਦਾ, ਅਜਾ ਨੰਬਰ ਦਿਖਾਉਂਦਾ ਨੰਬਰ।
ਹੈ ਨੰਬਰ ਦਿਖਾਉਂਦਾ ਗਾਇਸ, ਦੇਖੋ ਲਾਈਵ, ਲਾਈਵ ਦੇਖੋ, ਲਾਈਵ ਲਾਈਵ ਤਸਵੀਰਾਂ ਲੁਧਿਆਣੇ ਤੋਂ।
ਕਿੰਨੇ ਆਏ ਹੋਣ, ਕਿੰਨੇ ਆਏ ਹੋਣਗੇ?
ਇੱਧਰ ਦੇਖੋ ਗਾਇਸ, ਗਾਇਸ ਖੜ ਜੋ, ਦੀਂਦਾ ਹੀ ਨਹੀਂ ਗਾ। ਇਹ ਹੈਗਾ ਵਾ ਸੱਤਾਂ ਚੋਂ 4 ਨੰਬਰ ਆ ਗਾਇਸ, ਪਰ ਕੈਮਰਾ ਪੁੱਠਾ ਦਿਸਣ ਡਿਆ। ਸੱਤਾਂ ਚੋਂ 4 ਨੰਬਰ ਆਏ ਮੁੰਡੇ ਦੇ।
ਜ਼ਿਆਦਾ ਨਹੀਂ ਆ ਗਏ।
ਹਾਂ, ਨਹੀਂ, ਇਹ ਟੈਸਟ ਕਾਹਦਾ ਵਾ? ਹਿੰਦੀ ਦਾ ਹੈ। ਤੂੰ ਹਿੰਦੀ ਸਿੱਖ ਲੈ ਹੁਣ ਤਾਂ, ਲੁਧਿਆਣੇ 'ਚ ਇੰਨੇ ਭਈਏ ਆ, ਤੈਨੂੰ ਤਾਂ ਹਿੰਦੀ ਆਰਾਮ ਨਾਲ ਆਉਣੀ ਚਾਹੀਦੀ ਹੈ।
ਕੱਲ ਰੱਖ ਬਾਗ ਬਿਹਾਰੀ ਬਾਗ ਲੱਗ ਰਿਹਾ ਸੀ।
ਹੁਣ ਤਾਂ ਯੂਪੀ ਬਣਿਆ ਪਿਆ ਵਾ ਇੱਥੇ।
ਕੱਲ ਰੱਖ ਬਾਗ ਬਿਹਾਰੀ ਬਾਗ ਲੱਗ ਰਿਹਾ ਸੀ।
ਹਾਂ, ਤੂੰ ਰਖਵਾ ਕਦੋਂ ਗਿਆ ਸੀ?
ਉਹ ਵੀਰੇ ਨਾਲ।
ਮੈਨੂੰ ਪਤਾ ਹੀ ਕੱਲ ਤੂੰ ਘੁੰਮਣ ਗਿਆ ਨਿਕਲਿਆ ਸੀ। ਅੱਜ ਤੇਰੀ ਕਲਾਸ ਲੱਗਣੀ ਆ, ਅੱਜ ਤੈਨੂੰ ਮੈਂ ਦੱਸਤੀ ਗੱਲ।
ਕਿਉਂ?
ਕੱਲ ਤੂੰ 450 ਰੁਪਈਆ ਖਰਚਿਆ ਵਾ, 450 ਇੱਕ, 50 ਰੁਪਈਆ ਇੱਕ।
50 ਰੁਪਏ ਕਿਹੜੇ?
ਆ ਦੇਖਿਆ 50 ਰੁਪਈਆ ਨੂੰ ਕਿਵੇਂ ਟੱਪਿਆ? 450, 450, 450 ਰੁਪਈਆ ਤੂੰ ਲਾਇਆ ਨਾ।
350 ਰੁਪਏ ਤਾਂ ਉਹਨੇ ਲਵਾਇਆ ਵਾ ਤੁਹਾਡੀ ਕੁੜੀ ਨੇ।
ਮੈਂ ਮੈਂ 100 ਗਾਇਸ, ਮੈਂ 100 ਰੁਪਏ ਖਰਚਿਆ ਵਾ ਤੇ 350 ਰੁਪਏ ਰੀਤ ਨੇ ਖਰਚੇ ਹੋਣੇ ਗਏ ਕੇਕ ਲੈ ਕੇ ਆਣਾ।
ਗਾਇਜ਼, ਇਹ ਬਹੁਤ ਜ਼ਿਆਦਾ ਨਜਾਇਜ਼ ਪੈਸੇ ਖਰਚਦਾ।
ਪੁੱਛ ਲਓ ਜੇ ਨਹੀਂ ਗਿਆ।
ਚੱਲ ਕੇਕ ਤੂੰ ਲਿਆ ਆ, ਠੀਕ ਹੈ? ਐਡਾ ਵੱਡਾ ਕੇਕ ਲਿਆਉਣ ਦੀ ਕੀ ਲੋੜ ਸੀਗੀ?
ਫਿਰ ਤੁਸੀਂ ਮੇਰੇ ਵੱਡੇ ਸਾਰੇ ਮੰਮਾ ਛੋਟੇ ਜਿਹੇ ਕੇਕ ਨਾਲ ਥੋੜੀ ਸਰਦਾ।
ਮੈਂ ਤਾਂ ਇੱਕ ਚਮਚਾ ਕੇਕ ਖਾਦਾ, ਤੈਨੂੰ ਪਤਾ ਮੈਨੂੰ ਤਾਂ ਮਿੱਠਾ ਸਵਾਦ ਹੀ ਨਹੀਂ ਲੱਗਦਾ।
ਫਿਰ ਭੁੱਖ ਲੱਗੀ ਆ।
ਭੁੱਖ ਲੱਗੀ ਮੈਨੂੰ, ਖਾ ਲੈਣ। ਗੰਦਾ ਜਾ। ਹਜੇ ਮੈਂ ਨਹਾਉਣਾ ਮੈਂ ਪਤਾ ਸਵੇਰ ਦੀ ਮੈਂ ਨਹਾਤੀ ਨਹੀਂ ਗੀ।
ਮੈਨੂੰ ਨਹੀਂ ਪਤਾ, ਪਹਿਲਾਂ ਭੁੱਖ ਲੱਗੀ ਆ।
ਚਲੋ ਆਜੋ ਫਿਰ ਰੋਟੀ ਬਣਾਉਣੀ ਆ। ਆ ਜਾ। ਹਾਂ, ਕੀ ਆ? ਹਾਂ, ਦੇਖ ਲਓ ਗਾਇਸ, ਕੀ ਬੋਲਦਾ ਮੈਂ?
ਮੈਂ ਕਿਹਾ ਇੰਨੀ ਸਵਾਦ ਦਾਲ ਬਣੀ ਹੋਈ, ਖਾਵਾਂਗੇ ਆਪਾਂ।
ਹਾਂ, ਫੇਰ ਦਾਲ ਨੂੰ ਕੀ ਹੋਇਆ ਵਾ?
ਮੈਂ ਕੁਛ ਕਿਹਾ?
ਹਾਂ, ਮੈਂ ਲਫੜਾ ਮਾਰੂੰ ਜੇ ਮੇਰੇ ਮਾਰਿਆ।
ਆ ਜਾ, ਕਰ ਲਾ ਦੋ ਦੋ ਹੱਥ।
ਕਰ ਲਾ ਸੀ। ਚਲੋ ਰੋਟੀ ਖਾਓ।
ਤਾਂ ਚਲੋ ਗਾਇਸ, ਹੁਣ ਆਪਾਂ ਰੋਟੀ ਪਾਣੀ ਖਾ ਕੇ ਫਿਰ ਮਿਲਦੇ ਹਾਂ। ਬਾਏ ਬਾਏ। ਜਾ ਗਾਇਸ, ਮੈਂ ਰੋਟੀ ਖਾਣ ਲੱਗਾ ਤੇ ਰੀਤਾ ਵੀ ਖਾਣ ਲੱਗਾ। ਰੀਤੇ, ਪਾਣੀ ਤਾਂ ਲਿਆ। ਮੈਂ ਰੋਟੀ ਲੈ ਕੇ ਆਇਆ, ਤੂੰ ਪਾਣੀ ਲਿਆ। ਗਾਇਸ, ਇਹ ਤੋਂ ਕੰਮ ਕਰਾਉਣਾ ਬੜਾ ਔਖਾ ਤੇ ਆਪਾਂ ਹੁਣ ਖਾ ਕੇ ਰੋਟੀ ਫਿਰ ਮਿਲਦੇ ਹਾਂ। Bye bye. ਹੁਣ ਆਪਾਂ ਰੋਟੀ ਰੋਟੀ ਖਾ ਕੇ ਤਿਆਰ ਹੋ ਗਏ ਆ ਤੇ ਹੁਣ ਆਪਾਂ ਚੱਲੇ ਆ ਬੈਂਕ ਨੂੰ।
ਠੀਕ ਹੈ ਗਾਇਸ, ਮੈਂ ਵੀ ਨਹਾ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਚੱਲਦੇ ਆ ਬੈਂਕ।
ਤਾਂ ਚਲੋ ਚੱਲਦੇ ਆ। ਬਾਏ ਬਾਏ ਗਾਇਸ, ਤੁਹਾਨੂੰ ਆ ਕੇ ਮਿਲਦੇ ਆ, ਆ ਕੇ ਮਿਲਦੇ ਗਾਇਸ।
ਕੰਮ ਪੈਸੇ ਹੀ ਬਹੁਤ।
ਪੈਸੇ ਹੀ ਪੈਸੇ, ਡਾਲਰ ਹੀ ਡਾਲਰ। ਸੋ ਗਾਇਸ, ਆਪਾਂ ਬੈਂਕ ਤੋਂ ਆ ਗਏ ਆ ਧੱਕੇ ਧੁੱਕੇ ਖਾ ਕੇ। ਫਿਰ ਕੰਮ ਤਾਂ ਸਾਡਾ ਫੇਰ ਨਹੀਂ ਬਣਿਆ। ਉਹ ਕਹਿੰਦੇ ਪਰਸੋਂ ਆਇਓ।
ਅੱਧਾ ਕੁ ਬਣਿਆ, ਅੱਧਾ ਕੁ ਨਹੀਂ ਬਣਿਆ। ਚਲੋ ਕੋਈ ਨਾ।
ਇੱਕ ਤਾਂ ਬੈਂਕ ਵਾਲੇ ਛੁੱਟੀ ਬੜੀ ਕਰਦੇ ਆ,
ਸਹੀ ਗੱਲ ਆ, ਛੁੱਟੀਆਂ ਵਾਲੇ ਤਾਂ ਉਹਨਾਂ ਦੀ ਸਾਰੀ ਦਿਹਾੜੀ ਚਾਹੇ।
ਵਾਟ ਹੀ ਕੱਢ ਦਿੰਦੇ ਆ।
ਹਾਏ, ਆਲੂ ਬੁਖਾਰੇ ਆ ਗਏ ਓਏ।
ਆਲੂ ਬੁਖਾਲਾ। ਇੱਕ ਵਾਰੀ ਅੰਬਰ ਨੂੰ ਕਿਹਾ ਹਨਾ, ਲੈ ਲਾ ਆਲੂ, ਹੁਣ ਆਲੂ ਬੁਖਾਲਾ। ਉਹਦੀ ਮੈਨੂੰ ਕਹਿੰਦਾ ਆਲੂ ਬੁਖਾਲਾ, ਆਲੂ ਵੀ ਖਾ ਲਾ।
ਆਲੂ ਖਾ ਲਾ,
ਜੀ ਮੈਂ ਨਹੀਂ ਖਾਣਾ ਤੇਰਾ ਆਲੂ ਵੀ ਖਾ ਲਾ।
ਆਲੂ ਵੀ ਖਾ ਲਾ, ਆਲੂ ਬੁਖਾਰਾ,
ਆਲੂ ਬੁਖਾਰਾ ਨਹੀਂ, ਆਲੂ ਵੀ ਖਾ ਲਾ।
ਆਲੂ ਵੀ ਖਾ ਲਾ।
ਮੈਂ ਕੋਈ ਵੀਡੀਓ ਵੀ ਪਈ ਉਹਦੀ, ਆਲੂ ਵੀ ਖਾ ਲਾ।
ਹਾਂ,
ਗਾਇਸ, ਹੁਣ ਆਪਾਂ ਚੱਲੇ ਆ ਮੋਮੋਸ ਖਾਣ ਭੁੱਖੜ ਅੱਡੇ ਵਾਲੇ ਵੀਰੇ ਤੋਂ। ਤੇ ਚਲੋ
ਬਸ ਜੇ ਬਾਹਰ ਆ ਜਾਓ ਨਾ, ਪਹਿਲਾਂ ਤਾਂ ਤੁਹਾਨੂੰ ਖਵਾਉਣਾ ਪੈਂਦਾ ਵਾ, ਇਹ ਤਾਂ ਬਸ ਨਾ।
ਬਸ ਮੈਂ ਜਿਹਦੇ ਨਾਲ ਜਾਂਦਾ ਨਾ ਕੰਮ, ਮਨਵੀਰ ਵੀ ਮੈਨੂੰ ਲੈ ਕੇ ਆਂਦਾ।
ਹਾਂ,
ਮੈਂ ਕਹਿੰਦਾ ਨਾ ਖਾ, ਕੰਮ ਕੁਮ ਹੋ ਗਿਆ ਵਾ, ਚੱਲ ਕੁਛ ਖਵਾ।
ਬਸ ਤਾਂ ਹੀ ਤਾਂ ਤੇਰੇ ਨਾਲ ਜਾਣ ਨੂੰ ਜੀ ਨਹੀਂ ਕਰਦਾ ਗਾ।
ਗਾਇਸ, ਮੈਂ ਸੱਚੀ ਏਦਾਂ ਹੀ ਕਰਦਾ ਹੁੰਦਾ।
ਖਵਾਓ ਮੈਂ ਤੈਨੂੰ ਪੀਜ਼ਾ, ਚੱਲ ਘਰੇ।
ਆਪਣੇ ਦੋਨੋਂ ਬੈਲਟ ਲਾਈ ਸੀ ਗਾਇਸ, ਮੈਂ ਬੈਲਟ ਨਹੀਂ ਲਾਈ।
ਮੈਂ ਤਾਂ ਲਾਈ ਸੀਗੀ।
ਇਹ ਚੌੜ ਕਰਨ ਵਾਲੀ ਗੱਲ ਨਹੀਂ ਗਾਇਸ, ਮੇਰੀ ਗਲਤ ਗੱਲ ਆ। ਬੈਲਟ ਲਾਉਂਦੇ ਆ ਪਹਿਲਾਂ।
ਬੈਲਟ ਲਾ ਕੇ ਰੱਖਿਆ ਕਰ, ਤੈਨੂੰ ਨਹੀਂ ਪਤਾ ਗਾ।
ਹਾਏ, ਮੇਰੇ ਤਾਂ ਇੱਥੇ ਦਰਦ ਹੋਈ ਜਾਂਦੀ ਹੈ ਯਾਰ।
ਅੱਛਾ, ਕੋਈ ਨਾ।
ਇੱਕ ਤਾਂ ਗਰਮੀ ਮੱਤ ਮਾਰ ਦਿੰਦੀ ਆ।
ਤੇ ਚਲੋ ਗਾਇਸ, ਤੁਹਾਨੂੰ ਮਿਲਦੇ 1 ਮਿੰਟ 5 ਮਿੰਟ ਤੱਕ। ਭੁੱਖੜ ਅੱਡੇ ਵਾਲੇ ਵੀਰ ਆ ਗਏ।
ਇੱਧਰ ਦਿਖਾਈ। ਸੋ ਗਾਇਸ, ਅਸੀਂ ਆਏ ਆ ਇੱਥੇ ਭੁੱਖੜ ਅੱਡੇ ਤੇ। ਆ ਦੇਖੋ ਭੁੱਖੜ ਅੱਡਾ, ਉਹ ਛੋਟਾ ਜਿਹਾ ਮੁੰਡਾ ਵਿਚਾਰਾ ਬਹੁਤ ਮਿਹਨਤ ਕਰਦਾ ਵਾ।
ਅਸੀਂ ਵੀਡੀਓ ਦੇਖ ਕੇ ਆਏ ਇਹਨਾਂ ਦੀ।
ਇਹਨਾਂ ਦੀ ਵੀਡੀਓ ਦੇਖ ਕੇ ਆਏ ਆ ਅਸੀਂ।
ਇਹ ਸਾਡੇ ਘਰ ਦੇ ਬਿਲਕੁਲ ਨੇੜੇ ਨੇੜੇ ਨੇ।
ਹਾਂ, ਇਹ ਲਾਗੇ ਹੀ ਰਹਿੰਦਾ ਏ ਸਾਡੇ ਤੇ ਬਹੁਤ ਮਿਹਨਤ ਕਰਦਾ ਏ। ਇਹਦੇ ਮੁੰਡੇ ਦਾ ਪਾਪਾ ਹੈ ਨੀ ਗੇ ਤੇ ਸਾਰੇ ਜਣੇ ਇੱਥੇ ਆਇਆ ਕਰੋ।
ਫਰੰਟ ਕੈਮਰਾ ਸ਼ਿਫਟ ਕਰੋ।
ਮੈਂ ਆਪਣੀ ਅੱਖ 'ਚ ਉਂਗਲੀ ਆਪ ਹੀ ਮਾਰ ਲਈ।
ਲਿਆ ਇੱਕ ਮੈਂ ਮਾਰ ਦਿੰਨੀ ਆ। ਯਾਰ, ਜਾਮਣਾ ਹੈ ਨਹੀਂ ਗਾ ਜਾਮਣਾ।
ਗਾਇਸ, ਮੇਰੀ ਮੰਮੀ ਤਾਂ ਜਾਮਣਾ ਦੇ ਪਿੱਛੇ ਪੈ ਗਈ।
ਮੈਨੂੰ ਕੇਲਾ ਖਾਣਾ।
ਹਾਏ, ਮੈਂ ਕੁਛ ਨਹੀਂ ਖਾਣਾਗਾ, ਤੁਸੀਂ ਹੀ ਖਾਣਾ ਹਾਂ ਕੁਛ ਜਿਹੜਾ।
ਮੈਨੂੰ ਕੇਲਾ ਖਾਣਾ।
ਹਾਏ ਰੱਬਾ, ਇੱਕ ਤਾਂ ਆਹ ਕੁੜੀ ਕਿੱਥੇ ਸਾਡੇ।
ਡਿਮਾਂਡਾਂ ਹੀ ਨਹੀਂ ਪੂਰੀਆਂ ਹੁੰਦੀਆਂ ਮੈਂ ਇਹਦੀਆਂ ਤਾਂ ਦੇਖਿਆ।
ਬੰਦ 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 ਬੰਦ।
ਯੋ ਇਸ ਬਚੀ ਗਏ।
ਹਾਏ, ਮੈਂ ਤਾਂ ਕਾਹਤੋਂ ਐ ਬੁਰੀ ਜੀ ਲੱਗਦੀ ਆ ਇੱਥੇ।
ਵਿੱਚ ਵੜ ਜਾ ਉਹਦੇ ਵੱਡਾ ਮੂੰਹ।
ਕਰ।
ਮੇਰੇ ਲਈ ਨੂੰ ਬਲਰ ਜਾਂਦਾ, ਮੇਰੀ ਰਹਿਣ ਦੇ ਫੋਟੋ ਹੀ ਰਹਿਣ ਦੇ, ਕੱਟ ਦੇ। ਗਾਇਜ਼, Mera MOOD OFF ਹੈ।
ਕਿਉਂ? ਤੈਨੂੰ ਕੀ ਲੈ ਇੱਥੇ ਰੱਖ।
ਮੇਰਾ ਕੋਈ ਕੰਮ ਸਿਰੇ ਨਹੀਂ ਚੜਦਾ ਪਿਆ, ਪਤਾ ਨਹੀਂ ਕਿਉਂ।
ਉਪਾਅ ਦੱਸੋ ਗਾਇਸ।
ਕੋਈ ਉਪਾਅ ਦੱਸੋ ਗਾਇਜ਼ ਕੋਈ ਵੀ। ਮੈਂ ਜਿਹੜਾ ਵੀ ਕੰਮ ਕਰਨਾ ਚਾਹੁੰਦੀ ਆ ਨਾ, ਉਹੀ ਬ੍ਰੇਕ ਲੱਗ ਜਾਂਦੀ ਆ, ਕੋਈ ਨਾ ਕੋਈ ਅੜਚਣ ਆ ਜਾਂਦੀ ਆ। ਕਿਸੇ ਨੇ ਕੁਛ ਕਰਤਾ ਹਨਾ? ਕਿਹਨੇ ਕੀਤਾ? ਟੂਣਾ ਕੀਤਾ? ਦੱਸ ਦੋ ਜਲਦੀ।
ਇਹ ਮੈਨੂੰ ਪਤਾ ਇਹਨੇ ਟੂਣਾ ਕੀਤਾ ਜਿਹਨੇ ਮੇਰੇ ਤੇ ਕੀਤਾ।
ਤੇਰੇ ਤੇ ਕਿਹੜੀ ਟੂਣਾ ਕਰ ਗਈ? ਆਹ ਕੀ ਹੋ ਗਿਆ?
ਏ ਆਹਾ।
ਗਾਇਜ਼, ਮੇਰੀ ਧੌਣ ਕੱਟੀ ਗਈ ਆ, ਮੇਰਾ ਸਟੀਅਰਿੰਗ ਨੂੰ ਮੂੰਹ ਲੱਗ ਗਿਆ। ਮੇਰੀ ਧੌਣ ਆ ਜਿਹੜੀ ਨਾ, ਉਹ ਸਟੀਅਰਿੰਗ ਤੇ ਲੱਗ ਗਈ ਉਹਦੀ।
ਆਪਾਂ ਇਸ ਕਰਕੇ ਹੁਣ ਮੰਮਾ ਦੀ ਧੌਣ ਘੁਮਾਇਆ ਕਰਾਂਗੇ। ਆਹ ਕਿਹੜਾ ਦੱਸ ਦਿਓ। ਪਤਾ ਨਾ ਸੁਣਾ ਸੁਣਾ ਤੁਹਾਨੂੰ ਤਾਂ ਹੱਸਣਾ ਵੀ ਨਹੀਂ ਆਉਂਦਾ।
ਮਾਰ ਜਾ ਕਿਉਂ?
ਤੇਰੇ ਥੋੜੀ ਮਾਰਿਆ ਫਿਰ।
ਉਹਦੇ ਕਿਉਂ ਮਾਰਿਆ?
ਕਿਉਂ ਮਾਰਿਆ?
ਕਿੰਨੀ ਕਿੰਨੀ ਪੀੜ ਹੁੰਦੀ ਹੈ ਇਹਦੇ, ਦੇਖ ਲੈ। ਉਹ ਮੈਂ ਕਿਹਾ ਕਿਤੇ ਲੈ ਕੇ ਆ ਗਿਆ, ਉਹ ਤਾਂ ਝਾੜੂ ਲੈ ਕੇ ਆ ਗਿਆ।
ਖਾਲਾ ਖਾਲਾ।
ਲਗਾਣੇ ਤੇ ਦੱਸ।
ਤੇਰੇ ਲਸਣ ਆ ਝਾੜੂ ਵਾਲੇ। ਮੁੰਡਾ ਕਹਿੰਦੇ ਜੀ ਜਵਾਨ ਹੋ ਗਿਆ ਨੀ ਮੇਰਾ ਮਿੱਠਾ ਜਿਹਾ ਪੁੱਤ, ਕੀ ਜਵਾਨ ਹੋ ਗਿਆ।
ਗਾਇਸ, ਅਸੀਂ ਨਾ ਮੈਂ ਆਪਣੇ ਭਰਾ ਦਾ ਨਾ ਵਿਆਹ ਕਰਨਾ ਵਾ ਤੇ ਨਾ ਕੋਈ ਕੁੜੀ ਕਰੀ ਲੱਭ ਕੇ ਦੋ ਤੇ ਨਾ ਕੋਈ ਕੁੜੀ।
ਹੁਣ ਹੀ ਕਰਨਾ ਵਿਆਹ, ਹਜੇ ਗੂੰ ਚੋਂ ਨਿਕਲਿਆ ਨਹੀਂ, ਵਿਆਹ ਕਰ ਦੋ।
ਮੈਂ ਓਏ, ਕਿੱਥੋਂ ਨੀ ਨਿਕਲਿਆ? ਮੂੰਹ ਚ ਕਿੱਥੇ ਰਹਿ ਗਿਆ?
ਉਹ ਭਰਾ।
ਕੀ ਰਹਿ ਗਿਆ?
ਮੂੰਹ ਚੋਂ ਨਹੀਂ, ਗੂੰ ਚੋਂ।
ਅੱਛਾ, ਪਤਾ ਕਰ ਕੀ ਰਹਿ ਗਿਆ? ਗੂੰ ਜੋ ਗੂੰ ਚ ਕੀ ਰਹਿ ਗਿਆ?
ਉਹ ਕੀ ਹੋ ਗਿਆ? ਖੜੀ ਹੋ ਜਾ।
ਬੜਾ ਸੋਹਣਾ ਕਦੀ ਗੀਤ ਰਹਿ ਗਿਆ ਮੂੰਹ 'ਚ।
ਬੋਲ ਵੀ ਲਓ ਕੁਛ।
ਮੇਰਾ ਤਾਂ ਜ਼ਿੰਦਗੀ ਤੋਂ ਮਨ ਭਰ ਗਿਆ। ਆਹ ਗੱਡੀ ਪਤਾ ਕਿਹਦੀ ਆ? ਬੈਂਸ ਦੀ, ਬੈਂਸ ਦੀ ਆ।
ਭਾਈ ਜੀ
ਕਾਲੇ ਸ਼ੀਸ਼ੇ ਨਾਲ ਦੇ।
ਕਿੱਥੇ ਬੈਂਸ ਕਿੱਥੇ ਆ?
ਉਹ ਕਾਲੇ ਸ਼ੀਸ਼ੇ ਵਾਲੀ ਗੱਡੀ ਆਂਦੀ ਨਾ ਮੂਹਰੇ ਜਿਹੜੀ
ਫੋਰਚੂਨਰ।
ਅੰਨੀ ਦਾ ਪਿੱਛੋਂ ਆ ਕੱਲਾ ਕਾਲਾ ਸ਼ੀਸ਼ਾ।
ਫੋਰਚੂਨਰ, ਸਾਰੇ ਸ਼ੀਸ਼ੇ ਕਾਲੇ ਆ।
ਉਹ ਮਤਲਬ ਬੈਂਸ, ਆਪਣਾ ਬੈਂਸ।
ਉਹ ਫੜ ਲੈ।
ਹਾਏ, ਹੱਥ ਤੇ ਉਹਦੇ ਵਿਚਾਰੇ ਦੇ ਗਰਮ ਆ।
ਧਿਆਨ ਨਾ ਕਰਨ। ਅਰੇ ਰੈੱਡ ਚਟਨੀ ਦੇ ਦੇ।
ਵਿਚਾਰਾ ਹੱਥ ਮੱਚ ਗਿਆ ਦੱਸ।
ਫੇਰ ਕਿ ਤੁਸੀਂ ਖੋਲਦੇ ਨਹੀਂ ਸੀ। ਹਾਏ ਮਾਮਾ ਗਏ।
ਔਖਾ ਮਾ।
ਗਾਈਜ਼, ਆ ਦੇਖ ਲਓ, ਇਹਨਾਂ ਦੇ ਮੋਮੋਜ਼ ਆ ਗਏ ਆ।
ਗਾਇਸ, ਮੋਮੋਸ ਦੀ ਟੌਰ ਪਤਾ ਸੌਸ ਨਾਲ ਬਣਦੀ ਆ।
ਆਹ ਖਾਣੇ ਸੀਗੇ ਤੁਸੀਂ?
ਉੱਥੇ ਰੱਖ ਲੈ।
ਹੋਰ ਹੀ ਚਿੱਟੇ ਜੇ ਕੱਚੇ ਜੇ। ਨਾ ਮੈਨੂੰ ਕੱਚੇ ਜੇ ਲੋਕ ਪਸੰਦ ਆ, ਨਾ ਮੈਨੂੰ ਕੱਚੇ ਜੇ ਆਹ ਪਸੰਦ ਆ।
ਵੀਰੇ, ਵੀਰੇ, ਇੱਕ ਫਰਾਈ ਵੀ ਕਰ ਦਿਓ।
ਹਾਂਜੀ ਵੀਰੇ।
ਮੈਂ ਨਹੀਂ ਖਾਣੇਗੇ ਉਹ, ਮੈਂ ਨਹੀਂ ਖਾਣੇ।
ਫਰਾਈ, ਫਰਾਈ।
ਫਰਾਈ ਵੈਜ ਪਨੀਰ ਕੁਰਕੁਰੇ ਤੇ ਸਪਰਿੰਗ ਰੋਲ।
ਆਹੀ ਪਲੇਨ ਹੀ ਕਰਿਓ।
Spring roll.
half ਕਰਾ ਲਾ ਫਿਰ,
Fry, fry, veg fry.
Veg fry half ਜਾਂ ਫੁੱਲ?
half ਕਰਾ ਲਾ।
ਹਾਫ ਕਰ ਦਿਓ।
ਹਾਫ।
ਰੋਈ ਹੋਈ ਜਾਂਦਾ ਰਹਿੰਦਾ।
ਕੌਣ?
ਤੂੰ।
ਮੈਂ ਕੀ ਰੋਇਆ? ਮੈਂ ਖਾਣਾ ਹੀ ਨਹੀਂ, ਮੈਂ ਉਹ ਵੀ ਨਹੀਂ ਖਾਣੇ ਕਿ ਤੁਸੀਂ ਹੀ ਖਾਣੇ ਆ। ਮੇਰਾ ਜਦੋਂ ਮੈਂ ਕਹਿੰਦੀ ਮੇਰੇ ਇੱਥੇ ਦਰਦ ਹੋਣ ਡਈ ਆ।
ਮੰਮਾ ਯਾਰ, ਤੂੰ ਪਿੱਛੇ ਆ, ਮੈਨੂੰ ਖਾਣ ਦਾ ਮੇਰਾ ਹੱਥ ਔਖਾ ਹੁੰਦਾ ਈ ਤੇ ਤੂੰ ਪਿੱਛੇ ਕਰਸੀ ਆ ਬੈਲਟ ਚ ਲਾ ਇਹਨੂੰ ਆਸੇ।
ਆ ਸੀਟ ਸੈੱਟ ਆ ਪਿੱਛੇ। ਆਏ ਫਾਹਾ, ਉਹ ਰੋਡ ਤੇ ਲਾਉਣੀ ਨਹੀਂ, ਫਟਾਫਟ ਲਾਈ ਬੈਠਾ। ਰੋਡ ਤੇ ਉੱਤੇ ਪੁਲਿਸ ਵਾਲੇ ਕੋਲੋਂ ਲੰਘ ਜਾਂਦਾ ਵਾ।
ਮੋਮੋਸ ਤਾਂ
ਬਹੁਤ ਟੇਸਟੀ ਆ।
ਹੁਣ ਤੂੰ ਖਾਦੇ ਹੈ ਨਹੀਂ।
ਇਹ ਪਹਿਲਾਂ ਹੀ ਸਵਾਦ
ਸੌਸ ਬੜੀ ਕਰਾਰੀ ਆ।
ਹੈ। ਮੈਂ ਤਾਂ ਨਹੀਂ ਖਾਣਾਗਾ। ਹਾਏ, ਮੇਰੇ ਤਾਂ ਸੁਣ ਕੇ ਹੀ ਮਿਰਚਾਂ ਜਿਹੀਆਂ ਲੜਨ ਲੱਗ ਗਈਆਂ ਇੱਥੇ। ਉਹ ਮੇਰੇ ਪਾਣੀ ਆਈ ਜਾਂਦਾ ਮੂੰਹ ਚੋਂ।
ਤੇ ਖਾ ਲਓ।
ਖਾਣ ਨੂੰ ਜੀ ਨਹੀਂ ਕਰਦਾ।
ਤੇ ਚਲੋ ਚਲੋ।
ਮੈਂ ਨਹੀਂ ਝੁਲਸਣੇ, ਤੂੰ ਝੁਲਸ ਲਾ।
ਹੈ। ਹਾਏ ਹਾਏ ਹਾਏ, ਕਿੰਨੇ ਸਵਾਦ ਆਣਾ।
ਤੇ ਕੀ ਕਹਿੰਦੇ, ਹੋਰ ਹੋਰ ਮਿਰਚਾਂ ਲਾਓ, ਹੋਰ ਹੋਰ ਚੜਾਉਂਦੇ ਆ ਮੈਨੂੰ ਕਹਿ ਕਹਿ ਕੇ। ਮੈਂ ਨਹੀਂ ਖਾਣਾ ਹੀ ਨਹੀਂ ਜਦੋਂ ਮੈਂ। ਗਾਇਸ, ਤੁਹਾਨੂੰ ਪਤਾ ਮੇਰੇ ਇੱਥੇ ਦਰਦ ਕਿਉਂ ਹੁੰਦਾ ਰਹਿੰਦਾ ਵਾ? ਅੱਜ ਮੈਂ ਤੁਹਾਨੂੰ ਦੱਸ ਦਿੰਨੀ ਆ। ਮੇਰੇ ਨਾ ਅੰਦਰ ਫਿਲਟਰ ਹੈ ਨੀ ਗਾ, ਮਤਲਬ ਪਿੱਤਾ ਹੈ ਨਹੀਂ ਪਿੱਤਾ, ਤਾਂ ਕਰਕੇ ਮੇਰੇ ਦਰਦ ਹੁੰਦੀ ਰਹਿੰਦੀ ਹੈ ਜੇ ਮੈਂ ਕੁਝ ਖਾ ਲਵਾਂ, ਮਿਰਚਾਂ ਖਾ ਲਾਂ ਜਾਂ ਤਲਿਆ ਖਾ ਲਾਂ ਨਾ।
ਜਾਂ ਛੱਲੀ ਖਾ ਲਾ।
ਛੱਲੀ?
ਖੀਰਾ, ਖੀਰਾ।
ਹਾਂ, ਖੀਰਾ ਨਹੀਂ ਮੇਰੇ ਹਜਮ ਹੁੰਦਾ ਗਾ। ਮੇਰਾ ਲੋਕਡਾਊਨ 'ਚ ਉਹ ਹੋਇਆ ਸੀਗਾ ਆਪਰੇਸ਼ਨ, ਤੇ ਉਦੋਂ ਮੈਂ ਨਾ ਖੀਰਾ ਨਹੀਂ ਖਾਧਾ ਸੀਗਾ। ਕਹਿੰਦੇ ਆਪਰੇਟ ਹੋਏ ਤੋਂ ਜੋ ਚੀਜ਼ ਖਾ ਲਓ ਨਾ, ਉਹ ਹਜਮ ਹੋ ਜਾਂਦੀ ਆ, ਤੇ ਮੈਂ ਉਦੋਂ ਖੀਰਾ ਨਹੀਂ ਖਾਧਾ ਗਾ।
ਤੇ ਹੁਣ ਮੇਰੇ ਖੀਰਾ ਹਜਮ ਨਹੀਂ ਹੁੰਦਾ ਗਾ।
ਤੇ ਜੀ ਵੀ ਬੜਾ ਕਰਦਾ ਖਾਣ ਨੂੰ।
ਜੀ ਵੀ ਸਹੀ ਗੱਲ ਆ, ਖੀਰਾ ਹੀ ਖਾਣ ਨੂੰ ਜੀ ਕਰਦਾ। ਤੇ ਬਾਕੀ ਤਲਿਆ ਫਲਿਆ ਜ਼ਿਆਦਾ ਨਹੀਂ ਹਜਮ ਹੁੰਦਾ, ਮਾੜਾ ਮੋਟਾ ਤਾਂ ਮੈਂ ਖਾ ਲੈਂਦੀ ਹਾਂ।
ਜਾ ਕਿਹੜਾ ਤਲਿਆ ਵਾ?
ਹੁਣ ਤਾਂ ਬਹੁਤ ਦਿਨ ਹੋ ਗਏ ਮੇਰੇ ਹਜਮ ਨਹੀਂ ਹੋ ਰਿਹਾ। ਗੱਡੀ ਜਾਣੀ ਪਛਾਣੀ ਆ ਯਾਰ, ਕੌਣ ਆ ਇਹ?
ਕਚਹਿਰੀ ਵਾਲਿਆਂ ਦਾ ਇਹੀ ਹਾਲ ਆ।
ਕੀ ਹਾਲ ਹੈ ਹੁਣ, ਗੱਡੀਆਂ ਦਾ ਕੰਮ ਕਰਦੇ ਸੀ, ਸਾਨੂੰ ਗੱਡੀਆਂ ਪਛਾਣ 'ਚ ਰਹਿ ਜਾਂਦੀਆਂ ਨੇ।
ਬਸ।
ਪਾਣੀ।
ਹੁਣ ਪਾਣੀ ਹੈ ਨਹੀਂਗਾ, ਉੱਥੋਂ ਲੈ ਲਾ ਉਹਨਾਂ ਤੋਂ। ਰਾਜੇ, ਪਾਣੀ ਹੈਗਾ? ਪਾਣੀ, ਪਾਣੀ।
ਪਾਣੀ ਨਹੀਂ ਹੈਗਾ, ਕੋਲਡ ਡਰਿੰਕ ਹੋ ਗਈ।
ਕਿਹੜੀ ਆ?
ਲਿਮਕਾ ਤੇ ਥਮਸ ਅਪ।
ਥਮਸ ਅਪ ਲੈ ਦਿੱਤੇ।
ਥਮਸ ਅਪ ਦੇ ਦੋ।
ਥਮਸ ਅਪ ਦੇ ਦੋ।
ਕਿੰਨੇ? ਇੱਕ, ਦੋ, ਤਿੰਨ।
ਦੋ ਦੇ ਦੋ।
ਇੰਨਾ ਸੋਹਣਾ ਬੋਲਦਾ ਨਾ।
ਪੂਰੇ ਪਿਆਰ ਨਾਲ ਬੋਲਦਾ ਬੱਚਾ ਜਿਹਾ। ਇਹਦੀ ਬਹੁਤ ਵੀਡੀਓ ਵਾਇਰਲ ਹੋਈ ਸੀਗੀ।
ਦੇ ਦਿਆ।
ਨਹਿਰ ਤੇ ਆਇਆ ਕਰੋ, ਨਹਿਰ ਤੇ।
ਖੋਲਿਓ। ਉਹ ਤਾਂ ਸਵਾਦ।
ਮੈਂ ਤਾਂ ਫੋਕਾ ਖਾ ਰਹੀ ਹਾਂ ਅੱਜ।
ਇਹਦਾ ਕੀ ਸਵਾਦ ਆ?
ਚਲੋ ਗਾਇਸ, ਚੱਲੀਏ। ਆਜੋ, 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 ਆਜੋ। ਹਾਂ, ਬਹੁਤ ਲੋਟਰੀਆਂ ਪੋਟਰੀਆਂ ਖਾ ਗਿਆ ਫੋਨ ਮੇਰਾ।
ਚਲੋ ਗਾਇਸ, ਸਾਨੂੰ ਹੁਣ ਆਪਾਂ ਘਰੇ ਚੱਲ ਕੇ ਮਿਲਦੇ ਆ। Bye bye.
ਸੋ ਗਾਇਸ, ਆਪਾਂ ਘਰੇ ਆ ਚੁੱਕੇ ਆ ਤੇ ਆਪਾਂ ਸਿੱਧਾ ਘਰੇ ਨਹੀਂ ਸੀ, ਆਪਾਂ ਚਲੇ ਗਏ ਸੀ ਮੰਡੀ। ਤੇ ਮੰਡੀ ਤੋਂ ਆਉਂਦਾ ਹੀ ਇਹ ਲੱਗ ਗਿਆ ਪੜਾਕੂ ਬੱਚਾ ਸਾਡਾ ਪੜ੍ਹਾਈ ਕਰਨ। ਹੈਲੋ ਪੜਾਕੂ ਬੱਚੇ।
ਪੜ੍ਹਨਾ ਵੀ ਜ਼ਰੂਰੀ ਹੈ, ਪੜ੍ਹਨਾ ਵੀ ਕਰੋ।
ਕਾਪੀਆਂ ਦੇਖੋ ਕਿਵੇਂ ਰੱਖੀਆਂ ਨੇ, ਖੋਲੀ ਦੋ ਹੋਈਆਂ ਨੇ। ਤੇ ਮੈਂ ਖਾਂਦਾ ਪਿਆ ਸੀ ਫੁੱਲੀਆਂ। ਮੀਂਹ ਵਾਲਾ ਫੁੱਲੀਆਂ ਖਾ ਲੈ। ਹੋ ਗਿਆ, ਮੇਰੀ ਮੰਮਾ ਦੇਖ ਲਓ। Hello guys.
ਦੇਖੀ, ਉਹਨੂੰ ਲਾਚੀਆਂ ਤੇ ਸੌਂਫ ਇਕੱਠਾ ਹੀ ਕਰਤਾ, ਦੇਖ ਲਓ ਮਸਾਲੇ ਵਾਲੇ ਨੇ। ਲਾਚੀਆਂ, ਲੌਂਗ, ਸੌਂਫ।
ਤਾਂ ਆਪਣੀ ਬਣ ਰਹੀ ਹੈ ਚਾਏ। ਕਿਹੜੇ ਵਜੇ ਦੀ? 9 ਵਜੇ ਦੀ, ਰਾਤ ਦੇ। ਓ ਮੈਂ ਥੱਪੜ ਮਾਰਨਾ ਤੇਰਾ ਵੀ, ਮਾਰ ਕੇ ਥੱਪੜ ਖਾਂਦਾ।
ਆ ਜਾ, ਦੇਖ ਲੈਨੇ ਆ ਕੌਣ ਲੱਗਦਾ ਫਿਰ।
ਆਇਆ, ਪਹਿਲਾਂ ਚਾਹ ਬਣਾ ਲਾ ਤੂੰ।
ਜਵੈਣ ਪਾ ਦਾਂ ਮਾੜੀ ਜਿਹੀ ਚਾਹ ਚ?
ਉਹ ਚੱਲ ਤੂੰ ਕੰਮ ਕਰ।
ਉੱਠ, ਮੈਨੂੰ ਪੜ੍ਹ ਲੈਣ ਦੇ।
ਫਿਰ ਮੈਂ ਕਿਹੜਾ ਤੈਨੂੰ ਕੁਛ ਕਹਿ ਰਹੀ ਆ?
ਡਿਸਟਰਬੈਂਸ ਹੁੰਦੀ ਆ।
ਪੜ੍ਹਦਾ। ਸੋ ਗਾਇਸ, ਆਪਾਂ ਪੜ੍ਹ ਪੁੜ੍ਹ ਕੇ ਹੋ ਗਏ ਫ੍ਰੀ ਤੇ ਆਪਾਂ ਰੋਟੀ ਵੀ ਖਾ ਲਈ ਆ ਤੇ ਮੰਮਾ ਸੋ ਗਏ ਨੇ ਕਿਉਂਕਿ ਮੰਮਾ ਦੀ ਹੈਗੀ ਤਬੀਅਤ ਥੋੜ੍ਹੀ ਜਿਹੀ ਖਰਾਬ, ਤਾਂ ਕਰਕੇ ਜਲਦੀ ਸੋ ਜਾਂਦੇ ਨੇ। ਤੇ ਆਪਣੇ ਅੱਜ ਦੇ ਵਲੌਗ 'ਚ ਇੰਨਾ ਹੀ। ਤੇ ਜੇ ਲਾਈਕ, ਕਮੈਂਟ, ਸ਼ੇਅਰ ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ? Good night, take care, bye bye.